ਗੱਲ ਪੁੱਤ ਤੇਰੇ ਨਾਲ ਮੈਂ ਇਹ ਕਰਨੀ ਸੀ ਵੀ ਮੁੰਡੇ ਵਾਲਿਆਂ ਦਾ ਅਸੀਂ ਘਰ ਬਾਹਰ ਤੇ ਵੇਖਿਆ ਹੀ ਨਹੀਂ ਆ ਤੇ ਨਾ ਅਸੀਂ ਪਤਾ ਕੀਤਾ ਵੀ ਕਿੱਦਾਂ ਦੇ ਹੈਗੇ ਤੇ ਕਿੱਦਾਂ ਦੇ ਨਹੀਂ। ਅਸੀਂ ਤੇ ਤੇਰੇ ਯਕੀਨ ਤੇ ਹੁਣ ਸਾਰਾ ਕੰਮ ਕਰਨ ਡਏ ਈ ਓ।
ਐਵੇਂ ਨਾ ਇੱਕੋ ਗੱਲ ਹੀ ਕਰੀ ਜਾਂਦੇ ਆ। ਦੱਸ ਜੇ ਕਰਨਾ ਵਾ ਕੁੜੀ ਦਾ ਵਿਆਹ ਤੇ ਗਾਂਹ ਕਰ ਲਓ, ਜੇ ਹੁਣ ਮੇਰੇ ਵੱਲ ਕੋਈ ਆਇਆ ਨਾ ਤੇ ਮੈਂ ਸਿੱਧਾ ਜਵਾਬ ਦੇ ਦੇਣਾ ਵਾ। ਜੇ ਤੇ ਵਿਆਹੁਣੀ ਆ ਠੀਕ ਆ।
ਪੁੱਤ ਵੇਖਾਂ ਕੋਈ ਚੀਜ਼ ਰਹਿ ਨਾ ਜਾਵੇ, ਪਾਲਾ ਧਿਆਨ ਨਾਲ ਮੇਰੀ ਧੀ ਸਾਰਾ ਸਮਾਨ ਹੈਂ।
ਮੰਮੀ, ਤੁਸੀਂ ਸਿਆਣੇ ਆ, ਤੁਸੀਂ ਪਾ ਹੀ ਲਿਆ। ਮੰਮੀ, ਸਿੰਮੀ ਮੈਨੂੰ ਪੁੱਛਣ ਦੀ ਸੀ ਕਿ ਤੂੰ ਮੁੰਡਾ ਵੇਖਿਆ ਵਾ? ਮੈਂ ਉਹਨੂੰ ਕੀ ਕਹਿੰਦੀ ਹੁਣ ਕਿ ਮੇਰੇ ਘਰਦਿਆਂ ਨੇ ਵੀ ਨਹੀਂ ਵੇਖਿਆ, ਏਦਾਂ ਮੈਨੂੰ ਕੰਨੋਂ ਫੜ ਕੇ ਤੋਰਨ ਡੇ ਆ।
ਦੂਜੀ ਨੂੰ ਤਾਂ ਮੈਂ ਕਹੂੰਗੀ, ਉਹ ਤੇਰਾ ਮਾੜਾ ਸੋਚਦੀ ਆ, ਪਰ ਭਰਾ ਨਹੀਂ ਕਦੀ ਵੀ ਮਾੜਾ ਸੋਚਦੇ ਹੁੰਦੇ, ਉਹ ਭੈਣਾਂ ਦਾ ਭਲਾ ਹੀ ਸੋਚਦੇ ਆ।
ਉਹ ਸਮਾਨ ਤੇ ਸਾਰਾ ਡੈਡੀ ਜੀ ਆ ਗਿਆ ਵਾ, ਹਲਵਾਈ ਨੂੰ ਕਹਿਤਾ, ਜਿੰਨੂੰ ਜਿਹਨੂੰ ਵੀ ਕਹਿਣਾ ਸਾਰਿਆਂ ਨੂੰ ਕਹਿਤਾ ਵਾ, ਠੀਕ ਆ ਨਾ? ਬਸ ਇਹਨਾਂ ਦੇ ਕੰਮ ਨੀ ਗਾ ਮੁੱਕਣ ਦੇ। ਮੈਂ
ਉਹ ਮੈਂ ਤਾਂ ਨਹੀਂ ਚਾਹੁੰਦਾ ਏਦਾਂ ਜਦੋਂ ਤੂੰ ਕਹਿਣ ਡਈ ਆ, ਮੈਨੂੰ ਤੇ ਇਹ ਆ ਹੁਣ ਜਦੋਂ ਤੂੰ ਇੱਥੇ।
ਉਹਦੇ ਕੱਪੜੇ ਕੁੱਪੜੇ ਨਾ ਆਪ ਧਿਆਨ ਨਾਲ ਵੇਖ ਕੇ ਜਿਹੜੀ ਵੀ ਚੀਜ਼ ਪਾਉਣ ਵਾਲੀ ਰਹਿ ਗਈ ਆ ਪਾ ਦੀ, ਉਹ ਨਾ ਥੋੜੀ ਜਿਹੀ ਗੁੱਸੇ ਦੇ ਵਿੱਚ ਵਾ।
ਜਿਹੜਾ ਕੰਮ ਕਰਨ ਵਾਲਾ ਵਾ ਉਹ ਤੇ ਆਪਾਂ ਕਰਨਾ ਹੀ ਆ, ਠੀਕ ਆ ਨਾ? ਮੈਂ ਇਹ ਕਹਿੰਦੀ ਆ ਵੀ ਜਦੋਂ ਪਾਉਣਾ ਵਾ ਨਾ ਚੂੜਾ, ਉਦੋਂ ਬਾਹਰ ਨਾ ਜਾਇਓ।
ਆਹੋ।